ਡਿਬਰੂਗੜ੍ਹ ਜੇਲ੍ਹ 'ਚ ਬੰਦ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਵਧੀ ਮੁਸ਼ਕਲ। ਗੁਰਪ੍ਰੀਤ ਸਿੰਘ ਹਰੀਨੌਤ ਦੇ ਕਤਲ ਦੇ ਵਿੱਚ ਲੱਗਿਆ ਯੁਆਪਾ। ਅੰਮ੍ਰਿਤਪਾਲ ਸਿੰਘ ਦੇ ਕਤਲ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮ। ਸੁਖਬੀਰ ਬਾਦਲ ਦੇ ਅਸਤੀਫੇ ਤੇ ਕੱਲ ਹੋਵੇਗਾ ਫੈਸਲਾ। ਅਕਾਲੀ ਦਲ ਨੇ ਸੱਦੀ ਵਰਕਿੰਗ ਕਮੇਟੀ ਦੀ ਬੈਠਕ। ਨਵੀਂ ਭਰਤੀ ਦਾ ਪ੍ਰੋਗਰਾਮ ਵੀ ਹੋਵੇਗਾ ਜਾਰੀ। ਡੱਲੇਵਾਲ ਨੇ ਮੁਲਾਕਾਤਾਂ ਦਾ ਦੌਰ ਕੀਤਾ ਬੰਦ। ਖਰਾਬ ਸਿਹਤ ਕਰਕੇ ਕਿਸੇ ਨਾਲ ਵੀ ਮੁਲਾਕਾਤ ਤੋਂ ਪਰਹੇਜ਼। ਕਿਸਾਨ ਲੀਡਰ ਬੋਲੇ, ਬੋਲਣ ਤੋਂ ਵੀ ਅਸਮਰੱਥ ਨੇ ਡੱਲੇਵਾਲ। ਅੱਜ ਮੋਗਾ 'ਚ ਸੰਯੁਕਤ ਕਿਸਾਨ ਮੋਰਚੇ ਦੀ ਮਹਾਪੰਚਾਇਤ। ਸੰਯੁਕਤ ਕਿਸਾਨ ਮੋਰਚਾ ਦੇ ਵੱਡੇ ਲੀਡਰ ਹੋਣਗੇ ਸ਼ਾਮਲ। ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ ਕਈ ਸੂਬਿਆਂ ਦੇ ਕਿਸਾਨ। ਸਤਿ ਸ਼੍ਰੀ ਅਕਾਲ, news18 punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਮੁੱਖ ਖਬਰਾਂ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ। ਬਠਿੰਡਾ ਦੇ ਪਿੰਡ ਦੇ ਵਿੱਚ ਪੰਚਾਇਤ ਦਾ OFFER ਹੈ। ਬਿਨਾਂ ਸ਼ਰਾਬ DJ ਦੇ ਵਿਆਹ ਕਰਨ ਤੇ ਮਿਲਣਗੇ 21,000 ਰੁਪਏ। ਤਾਂ 21,000 ਰੁਪਏ ਨਕਦ ਰਾਸ਼ੀ ਦੇਣ ਦਾ ਐਲਾਨ ਕੀਤਾ ਗਿਆ ਹੈ ਤੇ ਬੱਲੇ ਪਿੰਡ ਦੇ ਵੱਲੋਂ, ਬੱਲੋ ਪਿੰਡ ਦੀ ਸਰਪੰਚ ਅਮਰਜੀਤ ਕੌਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ ਗ੍ਰਾਮ ਪੰਚਾਇਤ ਨੇ ਇਹ ਮਤਾ ਪਾਸ ਕੀਤਾ ਹੈ। ਤਾਂ ਫਜ਼ੂਲ ਖਰਚ ਤੇ ਸ਼ਰਾਬ ਪੀਣ ਤੋਂ ਰੋਕਣ ਦੇ ਲਈ ਇਹ ਵੱਡਾ ਕਦਮ ਚੁੱਕਿਆ ਗਿਆ ਹੈ। ਤਾਂ ਬਠਿੰਡਾ ਦੇ ਪਿੰਡ ਬੱਲੋ ਦੀ ਪੰਚਾਇਤ ਨੇ ਇਹ ਐਲਾਨ ਕੀਤਾ ਹੈ ਕਿ ਗ੍ਰਾਮ ਪੰਚਾਇਤ ਦੇ ਵੱਲੋਂ ਉਹਨਾਂ ਪਰਿਵਾਰਾਂ ਨੂੰ 21,000 ਰੁਪਏ ਦੀ ਨਕਦ ਰਾਸ਼ੀ ਦਿੱਤੀ ਜਾਵੇਗੀ ਜੋ ਵਿਆਹ ਸਮਾਗਮਾਂ ਦੇ ਵਿੱਚ ਸ਼ਰਾਬ ਦੀ ਵਰਤੋਂ ਨਹੀਂ ਕਰਨਗੇ ਅਤੇ ਨਾਲ ਹੀ DJ ਵੀ ਨਹੀਂ ਵਜਾਉਣਗੇ। ਤੇ ਇਸ ਦਾ ਮਕਸਦ ਵਿਆਹਾਂ ਦੇ ਵਿੱਚ ਫਜ਼ੂਲ ਖਰਚੀ ਨੂੰ ਰੋਕਣਾ ਹੈ ਤੇ DJ ਤੇ ਰੌਲੇ ਰੱਪੇ ਨੂੰ ਵੀ ਰੋਕਣਾ ਹੈ। ਤਾਂ ਬਠਿੰਡਾ ਦੇ ਪਿੰਡ ਬੱਲੋ ਦੀ ਪੰਚਾਇਤ ਦੇ ਵਿੱਚ ਸ਼ਾਨਦਾਰ OFFER ਰੱਖਿਆ ਗਿਆ ਹੈ ਕਿ 21,000 ਰੁਪਏ ਨਕਦ ਦਿੱਤੇ ਜਾਣਗੇ ਜੋ ਪਰਿਵਾਰ ਵਿਆਹਾਂ ਦੇ ਵਿੱਚ ਫਜ਼ੂਲ ਖਰਚੀ ਨਹੀਂ ਕਰਦਾ, DJ ਅਤੇ ਸ਼ਰਾਬ ਜੋ ਹੈ ਨਹੀਂ ਵਰਤਦੇ।
ਇਹ ਸਾਡਾ ਜੀ ਮਤਾ ਹੈਗਾ ਇਹ ਸਿੰਪਲ ਵਿਆਹ ਦਾ, ਵੀ ਜੋ ਵੀ ਮੰਨ ਲਓ ਵੀ ਸਿੰਪਲ ਵਿਆਹ ਪਿੰਡ ਦੇ ਵਿੱਚ ਬਿਨਾਂ DJ ਬਿਨਾਂ ਸ਼ਰਾਬ ਤੋਂ ਕਰੇਗਾ, ਉਸ ਨੂੰ ਪੰਚਾਇਤ ਅਤੇ ਸਵਰਗਵਾਸੀ ਸਰਦਾਰ ਗੁਰਬਚਨ ਸਿੰਘ ਸੇਵਾ ਸੰਮਤੀ, ਜਿਹਦੇ ਸਰਪ੍ਰਸਤ ਸਰਦਾਰ ਗੁਰਮੀਤ ਸਿੰਘ ਮਾਨ, ਉਹਨਾਂ ਵੱਲੋਂ ਪੰਚਾਇਤ ਤੇ ਸਾਂਝਾ ਉਪਰਾਲਾ ਵੀ ਉਹਨਾਂ ਨੂੰ 21,000 ਰੁਪਏ ਦਾ ਸ਼ਗਨ ਦਿੱਤਾ ਜਾਵੇਗਾ, ਜੋ ਮੰਨ ਲਾ ਬਿਨਾਂ DJ ਬਿਨਾਂ ਸ਼ਰਾਬ ਤੋਂ ਪਿੰਡ ਦੇ ਵਿੱਚ ਹੀ ਸਿੰਪਲ ਵਿਆਹ।
ਉਹ ਗ੍ਰਾਮ ਸਭਾ 'ਚ ਮਤਾ ਪਾਇਆ ਜੀ ਅਸੀਂ 21,000 ਦਾ ਜੀ, ਸ਼ਗਨ ਸਕੀਮ ਹੈ ਜੀ। ਜਿਵੇਂ ਹੁਣ ਆਪਣੇ ਸਾਦੇ ਵਿਆਹ ਕਰ ਰਹੇ ਆ, ਜਿਵੇਂ ਕੋਈ ਸ਼ਰਾਬ ਨਹੀਂ ਵਰਤੂਗਾ ਜੀ, ਜਿਵੇਂ ਕੋਈ DJ ਆ ਉਹ ਨਹੀਂ ਲਾਊਗਾ, ਸਾਦਾ ਵਿਆਹ ਵੀ ਲੜਾਈ ਝਗੜਿਆਂ ਤੋਂ ਉੱਪਰ, ਜਿਵੇਂ ਆਪਣਾ ਕੋਈ ਸ਼ਰਾਬ ਨਾਲ ਵੀ ਲੜਾਈ ਝਗੜੇ ਹੀ ਹੁੰਦੇ ਆ, ਜਿਵੇਂ ਡੀਜਿਆਂ ਨਾਲ ਵੀ। ਅਤੇ ਬਾਕੀ ਆਪਣੇ ਵਿਰਸਾ ਹੈਗਾ ਜੀ, ਆਪਣਾ ਪੁਰਾਣਾ ਵਿਰਸਾ ਹੀ ਮੈਂ ਜਾਗਰੂਕ ਕਰਨਾ ਚਾਹੁੰਦੀ ਹਾਂ ਵੀ ਪੁਰਾਣਾ ਵਿਰਸਾ ਆਪਣਾ ਦੁਬਾਰਾ ਆਵੇ। ਜਿਵੇਂ ਹੁਣ ਆਪਣੇ ਪੈਲਸਾਂ 'ਚ ਵਿਆਹ ਕਰਕੇ ਤਾਂ ਆਪਾਂ ਨੂੰ ਕੋਈ ਉਹੇ ਜਿਹਾ ਵਿਰਸਾ ਆਪਣਾ ਬਣਦਾ ਨਹੀਂ ਜੀ। ਆਪਾਂ ਪੰਜਾਬੀ ਹਾਂ ਤਾਂ ਪੰਜਾਬੀ ਬਣ ਕੇ ਹੀ ਆਪਾਂ ਆਪਦਾ ਵਿਰਸਾ ਜਗਾਈਏ।
ਹਰ ਇੱਕ ਨੂੰ ਮੇਰਾ ਇਹੀ ਸੁਨੇਹਾ ਹੈਗਾ ਵੀ ਮੇਰੇ ਵੀਰ ਹਰ ਇੱਕ ਪਿੰਡ ਦੇ ਵੀ ਜਿਵੇਂ ਸਾਡਾ ਵੀ ਜਿਵੇਂ ਹੁਣ ਸ਼ਗਨ ਸਕੀਮ ਰੱਖੀ ਹੈ, ਸਾਡੇ ਮੇਰੇ ਵੀਰ ਸਾਰੇ ਸਾਥ ਦੇਣ। ਵੀ ਅਸੀਂ ਇਹੀ ਕਹਿੰਦੇ ਆ ਵੀ ਜੇ ਸਾਡਾ ਸਾਥ ਦੇਣਗੇ ਤਾਂ ਫੇਰ ਹੀ ਉਹ ਸ਼ਗਨ ਸਕੀਮ ਲਾਗੂ ਹੋਊ।
ਅੱਛਾ, ਕਿਵੇਂ ਲਾਗੂ, ਕਿਵੇਂ ਦਿੱਤੀ ਜਾਊਗੀ ਸ਼ਗਨ ਸਕੀਮ?
ਲਾਗੂ ਤਾਂ ਜੀ ਜਿਵੇਂ ਹੁਣ ਸਾਦਾ ਵਿਆਹ ਕਰਨਗੇ ਤਾਂ ਆਪਾਂ ਲਾਗੂ ਹੀ ਹੈ ਜੀ।
ਕੀ ਕੁਝ ਹੋਊਗਾ ਉਹਦੇ 'ਚ ਸਾਦੇ ਵਿਆਹ 'ਚ?
ਸਾਦੇ ਵਿਆਹ 'ਚ ਜੀ ਜਿਵੇਂ ਹੁਣ DJ ਨਹੀਂ ਲਾਉਣਗੇ, ਸ਼ਰਾਬ ਨਹੀਂ ਵਰਤਣਗੇ।
ਸ਼ਰਾਬ। ਹੂੰ।
ਸੰਸਥਾ ਕੰਨੋਂ, ਪੰਚਾਇਤ ਕੰਨੋਂ ਅਸੀਂ ਹਰ ਇੱਕ ਤਰ੍ਹਾਂ ਦਾ ਸਹਿਯੋਗ ਨਾਲ ਹੀ ਅਸੀਂ ਆਪਦਾ ਵੀ ਸ਼ਗਨ ਸਕੀਮ ਦੇਵਾਂਗੇ।
ਕਿੰਨੀ?
21,000।
ਤਾਂ ਉਧਰ 11 ਜਨਵਰੀ ਨੂੰ ਹੋਵੇਗੀ Jalandhar Mayor ਦੀ ਚੋਣ। ਮੇਅਰ ਦੀ ਚੋਣ ਦੇ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤੇ ਨਗਰ ਕਮਿਸ਼ਨਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤੇ 11 ਜਨਵਰੀ ਨੂੰ ਹੀ ਨਵੇਂ ਹਾਊਸ ਦੇ ਵਿੱਚ ਹੀ ਕਰਵਾਇਆ ਜਾਵੇਗਾ ਸਹੁੰ ਚੁੱਕ ਸਮਾਗਮ। ਤੇ ਜਲੰਧਰ ਦੇ ਵਿੱਚ ਵੀ ਕਿਸੇ ਵੀ ਪਾਰਟੀ ਨੂੰ ਪੂਰਨ ਬਹੁਮਤ ਨਹੀਂ ਮਿਲੀ ਸੀ, ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸੀ ਜਿੱਤੇ ਸਭ ਤੋਂ ਵੱਧ ਕੌਂਸਲਰ ਤੇ ਕੌਂਸਲਰ ਦੇ ਵੱਲੋਂ ਜੋ ਹੈ ਹੁਣ ਸਹੁੰ ਚੁੱਕ ਸਮਾਗਮ ਵੀ ਕੀਤਾ ਜਾਵੇਗਾ ਇਸ ਸ਼ਨੀਵਾਰ ਨੂੰ। ਤੇ ਕਾਂਗਰਸ ਦੂਜੇ ਨੰਬਰ ਦੀ ਪਾਰਟੀ ਸੀ ਤੇ ਪਿਛਲੇ ਮਹੀਨੇ ਹੋਈਆਂ ਜਲੰਧਰ ਨਗਰ ਨਿਗਮ ਚੋਣਾਂ ਦੇ ਵਿੱਚ ਕੁੱਲ 38 ਕੌਂਸਲਰ ਜੋ ਸਨ, ਇਸ ਮੌਕੇ ਉਹਨਾਂ ਦੇ ਵੱਲੋਂ ਪਾਰਟੀ ਦੇ ਵਿੱਚ ਉਭਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ 85 ਮੈਂਬਰ ਸਦਨ ਦੇ ਵਿੱਚ ਬਹੁਮਤ ਹਾਸਲ ਕਰਨ ਦੇ ਲਈ ਹੋਰ ਰਾਜਨੀਤਿਕ ਸੰਗਠਨਾਂ ਦੇ 5 ਨਵੇਂ ਚੁਣੇ ਗਏ ਕੌਂਸਲਰਾਂ ਦਾ ਸਮਰਥਨ ਪ੍ਰਾਪਤ ਕੀਤਾ ਸੀ। ਤੇ ਹੁਣ ਖਬਰ ਹੈ ਕਿ ਜਲੰਧਰ ਦੇ ਵਿੱਚ ਮੇਅਰ ਦੀ ਚੋਣ ਦੇ ਲਈ 11 ਜਨਵਰੀ ਦੀ ਤਰੀਕ ਰੱਖੀ ਗਈ ਹੈ ਤੇ ਮੇਅਰ ਦੀ ਚੋਣ ਦੇ ਲਈ ਨੋਟੀਫਿਕੇਸ਼ਨ ਇਸ ਮੌਕੇ ਜਾਰੀ ਕੀਤਾ ਹੈ, ਜੋ ਤੁਹਾਡੀ ਟੈਲੀਵਿਜ਼ਨ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ। ਤੇ 11 ਜਨਵਰੀ ਨੂੰ ਹੀ ਨਵੇਂ ਹਾਊਸ ਦੇ ਵਿੱਚ ਸਹੁੰ ਚੁੱਕ ਸਮਾਗਮ ਰੱਖਿਆ ਜਾਵੇਗਾ ਤੇ ਜਲੰਧਰ ਦੇ ਵਿੱਚ ਕਿਸੇ ਵੀ ਪਾਰਟੀ ਨੂੰ ਬਹੁਮਤ ਨਹੀਂ ਮਿਲੀ ਸੀ। ਤਾਂ ਉਧਰ ਪ੍ਰਤਾਪ ਸਿੰਘ ਬਾਜਵਾ ਦਾ ਆਮ ਆਦਮੀ ਪਾਰਟੀ ਤੇ ਵੱਡਾ ਇਲਜ਼ਾਮ ਹੈ। ਅੰਮ੍ਰਿਤਸਰ ਦੇ ਵਿੱਚ ਸਾਡੇ ਕੌਂਸਲਰ ਖਰੀਦ ਨਹੀਂ ਸਕੇ ਆਮ ਆਦਮੀ ਪਾਰਟੀ। ਬਾਜਵਾ ਦਾ ਇਸ ਮੌਕੇ ਬਿਆਨ ਆਉਂਦਾ ਕਿ 25-25 ਲੱਖ ਰੁਪਏ ਦੇ ਵਿੱਚ ਵੀ ਖਰੀਦੇ ਜਾ ਰਹੇ ਨੇ ਕੌਂਸਲਰ ਤੇ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਪਾਰਟੀ ਦਾ ਮੇਅਰ ਬਣੇਗਾ। ਤੇ ਅੰਮ੍ਰਿਤਸਰ ਦੇ ਵਿੱਚ ਹੋਈ ਕਾਂਗਰਸ ਪਾਰਟੀ ਦੀ ਮੀਟਿੰਗ ਤੇ ਜਿਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਦੇ ਸਭ ਤੋਂ ਵੱਧ ਕੌਂਸਲਰ ਨੇ, ਜਿਸ ਤੋਂ ਬਾਅਦ ਹੁਣ ਇਹ ਪੂਰੀ ਖਬਰ ਹੈ ਆਪਣੇ ਆਪ ਦੇ ਵਿੱਚ ਬੇਹੱਦ ਇੰਪੋਰਟੈਂਟ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦਾ ਆਮ ਆਦਮੀ ਪਾਰਟੀ ਤੇ ਇਸ ਪੂਰੇ ਮੌਕੇ ਵੱਡਾ ਬਿਆਨ ਆਇਆ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਅੰਮ੍ਰਿਤਸਰ ਦੇ ਸਾਡੇ ਸਾਰੇ ਕੌਂਸਲਰ ਖਰੀਦ ਰਹੀ ਹੈ ਆਮ ਆਦਮੀ ਪਾਰਟੀ ਤੇ ਨਾਲ ਹੀ 25-25 ਲੱਖ ਰੁਪਏ ਦੇ ਵਿੱਚ ਕੌਂਸਲਰ ਖਰੀਦੇ ਜਾ ਰਹੇ ਨੇ।
ਇਹਨਾਂ ਦਾ ਤੰਤਰ, ਇਹਨਾਂ ਦਾ ਯੰਤਰ, ਇਹਨਾਂ ਦੇ ਪੈਸੇ ਸਾਰੇ ਫੇਲ ਹੋਏ। ਅਸੀਂ ਮੇਅਰ ਆਪਣਾ ਬਣਾ ਕੇ ਵਿਖਾਵਾਂਗੇ, ਕੰਪਲੀਟ ਏਕਤਾ, ਬਟ ਸਾਰੇ ਲੀਡਰਸ ਨੂੰ, ਸਾਰੇ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵਸ ਨੇ ਇੱਥੇ, ਕਾਉਂਸਲਰਸ ਨੇ, ਸਾਰਿਆਂ ਨਾਲ ਗੱਲ ਕਰਨੀ ਪੈਣੀ, ਸਾਰਿਆਂ ਨਾਲ ਯੂਨੈਨਿਮਿਟੀ ਬਣਾਉਣੀ ਪੈਣੀ ਹੈ।
ਜੀ ਬਿਲਕੁਲ।
ਇਹ ਡੈਮੋਕ੍ਰੈਟਿਕ ਪਾਰਟੀ ਹੈ।
ਅੱਛਾ, ਇੱਕ ਜਿਹੜਾ ਤੁਸੀਂ ਹੁਣੇ ਕਿਹਾ ਕਿ ਪੈਸੇ ਦਾ ਤੰਤਰ, ਕਿਆ ਕਾਉਂਸਲਰਾਂ ਨੂੰ ਪੈਸੇ ਦੀ OFFER ਹੋ ਰਹੀ ਹੈ?
ਇਸ ਟਾਈਮ 25-25 ਲੱਖ ਦਾ ਰੇਟ ਚੱਲ ਰਿਹਾ।
ਅੱਛਾ ਜੀ।
25-25 ਲੱਖ ਰੁਪਏ ਦਾ ਰੇਟ ਚੱਲ ਰਿਹਾ ਤੇ ਕਹਿ ਰਹੇ ਕਿ ਤੁਹਾਨੂੰ ਉੱਤੇ ਵੀ ਦਵਾਂਗੇ, ਦਵਾਂਗੇ ਉਦੋਂ ਜੋ ਵੋਟਾਂ ਪੈ ਜਾਣਗੀਆਂ।
ਬਹੁਤ ਸਾਰਿਆਂ ਨੂੰ ਕੀਤੀ ਹੈ, ਪਰ ਜ਼ਮੀਰ ਵਾਲੇ ਨਹੀਂ ਮੰਨੇ। ਕੁਝ ਬੇਜ਼ਮੀਰੇ ਜਿਹੜੇ ਹੁੰਦੇ ਨੇ, ਕੁਝ ਕੋਈ ਬੇਜ਼ਮੀਰੇ ਹੁੰਦੇ ਨੇ, ਉਹਨਾਂ ਨਾਲ ਗੱਲਬਾਤ ਕਰ ਨੇ, ਉਹ ਮੈਂ ਨਹੀਂ ਦੱਸ ਸਕਦਾ।
ਪਰ ਕੁਝ ਮੰਨ ਗਏ? ਉਹਨਾਂ ਦੀ ਗਿਣਤੀ ਕਿੰਨੀ ਕੁ ਹੈ?
ਮੈਂ ਤਾਂ ਤੁਹਾਨੂੰ ਇੰਨਾ ਦੱਸਿਆ, ਮੇਅਰ 100% ਕਾਂਗਰਸ ਦਾ ਬਣੇ।
SHO Amarjit Kaur ਜ਼ਖਮੀ ਹੋਏ। ਇਸ ਮਾਮਲੇ ਦੇ ਵਿੱਚ 15 ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋ ਗਿਆ, ਜਿਸ ਦੇ ਵਿੱਚ 2 ਲੋਕਾਂ ਨੂੰ ਪੁਲਿਸ ਨੇ ਫੜ ਲਿਆ।
ਹੱਥ ਤੇ ਬੰਨੀਆਂ ਪੱਟੀਆਂ, ਉਂਗਲੀਆਂ ਤੇ ਸੱਟਾਂ ਦੇ ਨਿਸ਼ਾਨ। ਇਹ ਹੈ ਜਲਾਲਾਬਾਦ ਥਾਣਾ ਸਦਰ ਦੀ SHO Amarjit Kaur, ਜਿਸ ਤੇ ਨਸ਼ਾ ਤਸਕਰਾਂ ਨੇ ਉਸ ਸਮੇਂ ਹਮਲਾ ਕਰ ਦਿੱਤਾ ਜਦੋਂ ਇੱਕ ਨਸ਼ਾ ਤਸਕਰ ਨੂੰ ਕਾਬੂ ਕਰਨ ਗਈ ਸੀ। ਪੁਲਿਸ ਨੂੰ ਗੁਪਤ ਜਾਣਕਾਰੀ ਮਿਲੀ ਸੀ ਕਿ ਨਾਮਜ਼ਦ ਨਸ਼ਾ ਤਸਕਰ ਅਮਨਦੀਪ ਸਿੰਘ ਪਿੰਡ ਢੁੱਡੀ ਕਦੀਮ ਤੇ ਢਾਣੀ ਨੱਥਾ ਸਿੰਘ ਵਾਲਾ ਵੱਲ ਜਾਣ ਵਾਲੀ ਸੜਕ ਤੇ ਇੱਕ ਘਰ ਦੇ ਵਿੱਚ ਬੈਠਾ ਹੋਇਆ ਹੈ। ਇਸ ਸੂਚਨਾ ਦੇ ਆਧਾਰ ਤੇ ਪੁਲਿਸ ਦੀ ਟੀਮ ਜਦੋਂ ਛਾਪੇਮਾਰੀ ਕਰਨ ਪਹੁੰਚੀ ਤਾਂ ਉੱਥੇ ਮੌਜੂਦ ਨਸ਼ਾ ਤਸਕਰਾਂ ਨੇ ਪੁਲਿਸ ਦੀ ਟੀਮ ਤੇ ਹਮਲਾ ਕਰ ਦਿੱਤਾ। ਨਸ਼ਾ ਤਸਕਰਾਂ ਨੇ SHO Amarjit Kaur ਦੇ ਨਾਲ ਧੱਕਾ ਮੁੱਕੀ ਕੀਤੀ, ਉਹਨਾਂ ਦੇ ਗਨਮੈਨ ਦੀ ਵਰਦੀ ਪਾੜ ਦਿੱਤੀ ਤੇ ਸਰਕਾਰੀ ਕਾਗਜ਼ਾਤ ਵੀ ਖੋਹ ਲਏ। ਨਸ਼ਾ ਤਸਕਰਾਂ ਨੇ ਗਨਮੈਨ ਦਾ ਮੋਬਾਈਲ ਵੀ ਝਪਟ ਲਿਆ।
ਢੰਡੀ ਕਦੀਮ ਦੇ ਵਿੱਚ ਇੱਕ ਅਮਨਦੀਪ ਪੁੱਤਰ ਸ਼ਰਮਾ ਸਿੰਘ, ਜਿਹੜਾ ਉਹ ਡਰੱਗ ਦਾ ਉਹਦੇ ਤੇ ਪਹਿਲਾਂ ਵੀ ਮਾਮਲਾ ਦਰਜ ਆ, ਉਹ ਉੱਥੇ ਲੁਕਿਆ ਹੋਇਆ ਔਰ ਉਹ ਪਾਕਿਸਤਾਨ ਦੀ ਤਰਫੋਂ ਡਰੋਨ ਮੰਗਾ ਕੇ ਤੇ ਇੱਕ ਭਾਰੀ ਮਾਤਰਾ ਦੀ ਜਿਹੜੀ ਉਹ ਖੇਪ ਮੰਗਾ ਰਿਹਾ। ਉਹਦੇ ਲਈ ਇਹ ਜਿਹੜਾ SHO ਸਦਰ ਆ, ਇਹਨਾਂ ਨੇ ਟਰੈਪ ਲਗਾਇਆ ਹੋਇਆ ਸੀ, ਨਾਲ ਇਹਨਾਂ ਦੇ ਮੁਲਾਜ਼ਮ ਸੀ। ਪਰ ਜਦੋਂ ਇਹਨਾਂ ਨੇ ਉੱਥੇ ਕਰਨੈਲ ਸਿੰਘ ਹੈ ਉਹਦੀ ਢਾਣੀ ਦੀ ਸਰਚ ਕਰਨੀ ਚਾਹੀ ਤਾਂ ਅੱਗੋਂ ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ।
ਨਹੀਂ, ਅਸੀਂ ਤਾਂ ਇਨਫੋਰਮੇਸ਼ਨ ਦੇ ਰਿਗਾਰਡਿੰਗ ਤੇ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਗਏ ਸੀਗੇ, ਪਰ ਸਾਨੂੰ ਕੋਈ ਇਲਮ ਨਹੀਂ ਸੀਗਾ, ਮਤਲਬ ਇਹ ਉਸ ਤਰ੍ਹਾਂ ਦਾ ਵਪਾਰ ਕਰਦੇ ਸਾਨੂੰ। ਗਨਮੈਨ ਦੀ ਵਰਦੀ ਪਾੜੀ ਹੈ, ਮੋਬਾਈਲ ਵੀ ਖੋਇਆ ਸਾਡਾ ਤੇ ਸਿਰ 'ਤੇ ਸੱਟਾਂ ਲੱਗੀਆਂ ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ। ਮੇਰੇ ਦੋਨਾਂ ਮੋਢਿਆਂ 'ਤੇ ਹੈਗੀ ਆ, ਸਿਰ 'ਤੇ ਸੱਟ ਹੈ ਤੇ ਹੱਥ 'ਤੇ ਫ੍ਰੈਕਚਰ ਹੈ।
ਇਸ ਮਾਮਲੇ ਦੇ ਵਿੱਚ ਜਲਾਲਾਬਾਦ ਥਾਣੇ 'ਚ 5 ਮਹਿਲਾਵਾਂ ਤੇ 5 ਪੁਰਸ਼ਾਂ ਤੇ FIR ਦਰਜ ਕੀਤੀ ਗਈ ਹੈ, ਜਦਕਿ 4 ਤੋਂ 5 ਅਣਪਛਾਤੇ ਲੋਕਾਂ ਦੇ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ।
ਅਸੀਂ FIR number 3 ਥਾਣਾ ਸਦਰ ਜਲਾਲਾਬਾਦ ਵਿੱਚ ਦਰਜ ਕੀਤੀ ਹੈ ਔਰ ਉਹਦੇ ਵਿੱਚ ਅਸੀਂ ਇੱਕ ਲੇਡੀਜ਼ ਔਰ ਇੱਕ ਜੈਂਟਸ ਨੂੰ ਗ੍ਰਿਫਤਾਰ ਕੀਤਾ।
ਦਰਅਸਲ ਮੁਲਜ਼ਮ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਨਸ਼ੇ ਦੀ ਖੇਪ ਮੰਗਵਾਉਣ ਦੀ ਤਿਆਰੀ ਦੇ ਵਿੱਚ ਸਨ, ਪਰ ਪੁਲਿਸ ਦੀ ਮੁਸਤੈਦੀ ਦੀ ਵਜ੍ਹਾ ਦੇ ਨਾਲ ਉਹਨਾਂ ਦੀ ਨਾਪਾਕ ਕੋਸ਼ਿਸ਼ ਨਾਕਾਮ ਹੋ ਗਈ।
ਨਹੀਂ, ਹਾਲ ਦੀ ਘੜੀ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਡਰੋਨ ਜਿਹੜਾ ਲੈਂਡ ਨਹੀਂ ਕੀਤਾ, ਕਿਉਂਕਿ ਪੁਲਿਸ ਪਾਰਟੀ ਦੀ ਚੌਕਸੀ ਕਾਰਨ ਜਿਹੜਾ ਉਹਨਾਂ ਨੇ ਅੱਗੇ ਤਾਲਮੇਲ ਨਹੀਂ ਕੀਤਾ, ਜਿਸ ਕਾਰਨ ਉਹ ਡਰੋਨ ਅਸੀਂ ਲੈਂਡ ਨਹੀਂ ਹੋਣ ਦਿੱਤਾ ਔਰ ਨਾ ਹੀ ਉਹ ਜਿਹੜੀ ਖੇਪ ਇੱਧਰ ਅਸੀਂ ਹੋਣ ਦਿੱਤੀ।
ਪੁਲਿਸ ਨੇ 15 ਮੁਲਜ਼ਮਾਂ ਦੇ ਵਿੱਚੋਂ 2 ਨੂੰ ਕਾਬੂ ਕੀਤਾ ਹੈ। ਉੱਥੇ ਪੁਲਿਸ ਜਿਸ ਮੁਲਜ਼ਮ ਨੂੰ ਕਾਬੂ ਕਰਨ ਗਈ ਸੀ ਉਹ ਵੀ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀ ਕਿ ਪੁਲਿਸ ਤਲਾਸ਼ ਕਰ ਰਹੀ ਹੈ। ਜਲਾਲਾਬਾਦ ਤੋਂ ਪ੍ਰਦੀਪ ਕੁਮਾਰ, news 18 punjab.
ਤਾਂ ਉਧਰ ਮਥੁਰਾ ਦੇ ਵਿੱਚ ਚੋਰੀ ਕਰ ਭੱਜੇ ਨੌਜਵਾਨ ਦੇ ਘਰ ਯੂਪੀ ਪੁਲਿਸ ਅਨੋਖੇ ਅੰਦਾਜ਼ ਦੇ ਵਿੱਚ ਪਹੁੰਚੀ ਤੇ ਢੋਲ ਧਮਾਕਿਆਂ ਦੇ ਨਾਲ ਮੁਲਜ਼ਮ ਦੇ ਘਰ ਦੇ ਬਾਹਰ ਅਦਾਲਤ ਦਾ ਨੋਟਿਸ ਚਿਪਕਾਇਆ।
ਢੋਲ ਢਮੱਕੇ ਨਾਲ ਪਹੁੰਚੀ ਉੱਤਰ ਪ੍ਰਦੇਸ਼ ਪੁਲਿਸ। ਘਰ ਦੇ ਬਾਹਰ ਲਾਇਆ ਜਾ ਰਿਹਾ ਨੋਟਿਸ ਤੇ ਲੋਕਾਂ ਸਾਹਮਣੇ ਮਾਨਯੋਗ ਅਦਾਲਤ ਦਾ ਆਦੇਸ਼ ਪੜ੍ਹਦਾ ਪੁਲਿਸ ਅਧਿਕਾਰੀ।
ਮਕਾਨ ਨੰਬਰ 62, ਗਲੀ ਨੰਬਰ 2, ਪ੍ਰੇਮ ਨਗਰ।
ਇਹ ਸਭ ਦੇਖਣ ਨੂੰ ਮਿਲਿਆ ਅੰਮ੍ਰਿਤਸਰ 'ਚ, ਜਿੱਥੇ ਕ੍ਰਾਈਮ ਕਰਕੇ ਭੱਜੇ ਮੁਲਜ਼ਮ ਦੇ ਘਰ ਉੱਤਰ ਪ੍ਰਦੇਸ਼ ਪੁਲਿਸ ਅਲੱਗ ਹੀ ਅੰਦਾਜ਼ 'ਚ ਪਹੁੰਚੀ। ਦਰਅਸਲ ਮਾਮਲਾ ਵਰਿੰਦਾਵਨ ਦੇ ਮਥੁਰਾ ਤੋਂ ਸ਼ੁਰੂ ਹੋਇਆ, ਜਿੱਥੇ ਕੋਟ ਖਾਲਸਾ ਦਾ ਨੌਜਵਾਨ ਸਨੀ ਪੁਜਾਰੀ ਦੇ ਘਰ ਤੋਂ ਗਹਿਣੇ ਚੋਰੀ ਕਰਕੇ ਫਰਾਰ ਹੋ ਗਿਆ, ਜਿਸ ਦੀ ਤਲਾਸ਼ ਉੱਤਰ ਪ੍ਰਦੇਸ਼ ਦੀ ਪੁਲਿਸ ਪਿਛਲੇ 7 ਮਹੀਨਿਆਂ ਤੋਂ ਕਰ ਰਹੀ ਸੀ, ਜਿਸ ਤੇ ਪੁਲਿਸ ਨੇ ਢੋਲ ਵਜਾ ਕੇ ਮੁਲਜ਼ਮ ਦੇ ਘਰ ਬਾਹਰ ਨੋਟਿਸ ਚਿਪਕਾ ਕੇ ਮੁਲਜ਼ਮ ਨੂੰ ਜਲਦ ਤੋਂ ਜਲਦ ਪੇਸ਼ ਹੋਣ ਦੇ ਆਦੇਸ਼ ਦਿੱਤੇ। ਪੁਲਿਸ ਦੇ ਮੁਤਾਬਕ ਜੇਕਰ ਮੁਲਜ਼ਮ ਹਾਲੇ ਵੀ ਅਦਾਲਤ ਸਾਹਮਣੇ ਪੇਸ਼ ਨਾ ਹੋਇਆ ਤਾਂ ਘਰ ਦੀ ਕੁਰਕੀ ਕੀਤੀ ਜਾਵੇਗੀ।
उसके यहाँ कई बार दबिश दी गई। हमने माननीय न्यायालय से एनबीडब्ल्यू जारी किए। एनबीडब्ल्यू जारी करने के बाद में मुलजिम ना न्यायालय उपस्थित हुआ ना पुलिस के पास गया। काफ़ी प्रयास किया। उसके बाद आज दिनांक को हम उसकी 82 सीआरपीसी की माननीय न्यायालय के आदेश के अनुपालन में 82 सीआरपीसी कार्रवाई की चस्पा करके उसके ये अभियुक्त सन्नी सिंह के घर आए हैं और वहाँ 82 सीआरपीसी कार्रवाई की चस्पा की गई हमारे द्वारा।
क्या कार्रवाई की गई आपके घर पे?
82 सीआरपीसी होती है कि आज मैंने उद्घोषणा की है, अगर मुलजिम हाजिर नहीं होता 83 मतलब कुर्की की जाएगी उसके खिलाफ। हमने नोल ढोल बजा के ढोल लेके गए थे हम, उसका ढोल पीट के उसके घर पर चस्पा किया गया है। जो नोटिस होता है 82 को चस्पा किया गया हमारे।
ਯੂਪੀ ਪੁਲਿਸ ਨੇ ਦੱਸਿਆ ਕਿ ਮੁਲਜ਼ਮ ਦੀ ਭਾਲ 'ਚ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਲੰਮੇ ਸਮੇਂ ਚੱਲੀ ਜਾਂਚ ਤੋਂ ਬਾਅਦ ਪੁਲਿਸ ਹੱਥ ਹੁਣ ਮੁਲਜ਼ਮ ਦਾ ਸੁਰਾਗ ਲੱਗਿਆ। ਦੇਖਣਾ ਇਹ ਹੋਵੇਗਾ ਕਿ ਮੁਲਜ਼ਮ ਪੁਲਿਸ ਦੀ ਗ੍ਰਿਫਤ 'ਚ ਕਦੋਂ ਆਉਂਦਾ ਹੈ। ਅੰਮ੍ਰਿਤਸਰ ਤੋਂ ਅਮਿਤ ਸ਼ਰਮਾ, news18 punjab.